ਮੈਂ ਅੱਜ ਖਾਸ ਤੌਰ ਤੇ ਵਪਾਰੀਆਂ ਲਈ ਮੈਂ ਗੱਲ ਇੱਕ ਰੱਖਣੀ ਚਾਹੁੰਦਾ, ਕਿਉਂਕਿ ਪਿਛਲੇ ਦਿਨੀ ਮੁਕੇਰੀਆਂ, ਦੀਨਾਨਗਰ, ਪਠਾਨਕੋਟ, ਲੁਧਿਆਣਾ, ਅੰਮ੍ਰਿਤਸਰ ਸਾਹਿਬ, ਕੱਲ ਪਟਿਆਲਾ ਵਪਾਰੀਆਂ ਨਾਲ ਮਿਲਣੀ ਹੋਈ। ਵਪਾਰ ਸਰਕਾਰ ਮਿਲਣੀ ਆਪਣੀ ਕਿਸਮ ਦਾ ਪਹਿਲੀ ਵਾਰ ਪਹਿਲਾ ਪ੍ਰੋਗਰਾਮ ਸੀ ਇਸ ਤਰ੍ਹਾਂ ਦਾ ਕਿ ਜਦੋਂ ਸੰਬੰਧਿਤ ਸਾਰੇ ਡਿਸੀਜਨ ਮੇਕ ਜਿਹੜੇ ਆਫੀਸਰਸ ਨੇ, ਉਹਨਾਂ ਨੂੰ ਨਾਲ ਲਿਜਾ ਕੇ, ਭਾਵੇਂ ਉਹ ਬਿਜਲੀ ਬੋਰਡ ਦੇ ਸੀਐਮਡੀ ਹੋਣ, ਭਾਵੇਂ ਫੋਰੈਸਟ ਦੇ ਸੈਕਟਰੀ ਹੋਣ, ਪੀਡਬਲਯੂਡੀ ਦੇ ਸੈਕਟਰੀ ਹੋਣ, ਪਾਵਰ ਸੈਕਟਰੀ ਹੋਣ, ਚੀਫ ਸੈਕਟਰੀ ਹੋਣ, ਉਹਨਾਂ ਸਾਰਿਆਂ ਨੂੰ ਨਾਲ ਲਿਜਾ ਕੇ ਮਾਈਕ ਜਿਹੜਾ ਉਹ ਸਨਅਤਕਾਰਾਂ ਨੂੰ ਦੇ ਦਿੱਤਾ ਜਾਂਦਾ ਹੈ, ਵਪਾਰੀਆਂ ਨੂੰ ਦੇ ਦਿੱਤਾ ਜਾਂਦਾ ਹੈ, ਕਿਉਂਕਿ ਜਿੱਥੇ ਸਮੱਸਿਆ ਹੈ ਉੱਥੇ ਹੱਲ ਵੀ ਹੈ। ਸੋ ਉਹ ਆਪਣੀਆਂ ਮੁਸ਼ਕਲਾਂ ਦੱਸਦੇ ਨੇ। ਬਹੁਤ ਸਾਰੇ ਤਾਂ ਧੰਨਵਾਦ ਹੀ ਕਰਦੇ ਆ ਜ਼ਿਆਦਾਤਰ ਤਾਂ ਕਿ ਸਾਡਾ ਤਾਂ ਜੀ ਹੱਲ ਹੋ ਗਿਆ। ਸਵਾਲ ਤਾਂ ਘਰੋਂ ਦਸ ਲੈ ਕੇ ਆਏ ਸੀ, ਪਰ ਸੱਤ ਤਾਂ ਜਿਹੜੇ ਨੇ ਉਹ ਪਹਿਲਾਂ ਹੀ ਸਰਕਾਰ ਨੇ ਜਿਹੜਾ ਬਰੋਸ਼ਰ ਜਾਰੀ ਕੀਤਾ ਉਹ 'ਚ ਹੱਲ ਹੋ ਗਏ। ਸੋ ਜਿਹੜੀਆਂ ਥੋੜੀਆਂ ਬਹੁਤ ਮੁਸ਼ਕਲਾਂ ਨੇ, ਉਹਨਾਂ ਨੂੰ ਮੌਕੇ ਤੇ ਹੀ ਹੱਲ ਕਰ ਦਿੱਤਾ ਜਾਂਦਾ ਹੈ, ਉਸੇ ਵੇਲੇ ਹੀ ਫੈਸਲਾ ਕਰ ਲਿਆ ਜਾਂਦਾ ਹੈ।